ਮੈਂ doctor Hardeep Singh, I M A president Dasuya, ਜਿਹੜੇ ਕਿ ਅੱਜ ਅਸੀਂ ਪੂਰੇ ਇੰਡੀਆ ਦੀ ਕਾਲ ਦੇ ਉੱਪਰ ਸਾਰੇ ਆਪਣੀਆਂ ਸੇਵਾਵਾਂ ਬੰਦ ਰੱਖੀਆਂ, ਸਾਡੀ ਓ ਪੀ ਡੀ ਬੰਦ ਰਹੀ ਤੇ ਉਸ ਤੋਂ ਬਾਅਦ ਅਸੀਂ ਅੱਜ ਸ਼ਾਮ ਦਾ ਪ੍ਰੋਗਰਾਮ ਜਿਹੜਾ ਸੀਗਾ ਕੈਂਡਲ ਮਾਰਚ ਦਾ ਰੱਖਿਆ ਸੀ ਤੇ ਅਸੀਂ ਡਾਕਟਰ ਮੋਮਿਤਾ ਦੇਵਨਾਥ, ਜੋ ਕਿ ਇੱਕ ਬੰਗਾਲ ਦੀ ਮਹਿਲਾ ਡਾਕਟਰ ਸੀ, ਉਸ ਦਾ ਅੱਠ ਤੇ ਨੌਂ ਦੀ ਰਾਤ ਨੂੰ ਸਵੇਰੇ ਕੋਈ ਤਿੰਨ ਤੋਂ ਛੇ ਦੇ ਵਜੇ ਵਜੇ ਵਿੱਚ ਪਹਿਲਾਂ ਰੇਪ ਤੇ ਫਿਰ ਬਾਅਦ ਦੇ ਵਿੱਚ ਬਹੁਤ ਹੀ ਬੁਰੇ ਤਰੀਕੇ ਨਾਲ ਮਰਡਰ ਕੀਤਾ ਗਿਆ ਤੇ ਉਸ ਦੀ ਜਾਂਚ ਜਿਹੜੀ ਸੀ ਬਹੁਤ ਹੀ ਇੰਨੀ ਜ਼ਿਆਦਾ ਕਮਜ਼ੋਰ ਕਰਤੀ ਗਈ ਵੀ ਚਾਰ ਦਿਨਾਂ ਤੱਕ ਬਿਲਕੁਲ ਕਿਸੇ ਵੀ ਦੋਸ਼ੀ ਨੂੰ ਫੜਿਆ ਨਹੀਂ ਗਿਆ। ਉਸ ਤੋਂ ਬਾਅਦ ਉਹ ਕੇਸ ਸੀ I D ਨੂੰ ਦਿੱਤਾ ਗਿਆ, ਸੀ ਬੀ ਆਈ ਨੂੰ ਦਿੱਤਾ ਗਿਆ ਤੇ ਹੁਣ ਵੀ ਅਜੇ ਤੱਕ ਜਾਂਚ ਚੱਲ ਰਹੀ ਆ। ਉਹ ਜਿਹੜੇ ਬੰਦੇ ਉੱਥੇ ਡਾਕਟਰ ਸਾਡੇ ਬੈਠੇ ਸੀਗੇ, ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਦੇ ਉੱਪਰ ਵੀ ਬਹੁਤ ਤਸ਼ੱਦਦ ਕੀਤਾ ਗਿਆ। ਬਹੁਤ ਵੱਡੀ ਭੀੜ ਨੇ, ਕੋਈ ਕਹਿੰਦੇ ਅੱਠ ਤੋਂ ਦਸ ਹਜ਼ਾਰ ਲੋਕਾਂ ਨੇ ਆਣ ਕੇ ਹਮਲਾ ਕਰਤਾ। ਅਸੀਂ ਇਹ ਸਾਰੇ ਜਿੰਨਾ ਵੀ ਇਹ ਘਟਨਾ ਹੋਈ ਆ, ਉਸ ਦੀ ਸੀ ਸੀ ਬੀ ਆਈ ਕੋਲੋਂ ਜੋ ਚੱਲ ਰਹੀ ਆ, ਅਸੀਂ ਸੋ ਕਹਿੰਦੇ ਆ ਵੀ ਉਹਨੂੰ ਬਹੁਤ ਚੰਗੀ ਤਰ੍ਹਾਂ ਦੁਨੀਆ ਸਾਹਮਣੇ ਦੱਸਿਆ ਜਾਵੇ। ਇਸ ਦੀ ਇਸ ਜਿਹੜਾ ਨਿਊਜ਼ ਹੈਗੀ ਆ, ਇਹ ਪੂਰੀ ਇੰਟਰਨੈਸ਼ਨਲ ਲੈਵਲ ਦੇ ਉੱਪਰ ਫੈਲ ਚੁੱਕੀ ਆ। ਸਾਡੇ ਜਿੰਨੇ ਵੀ ਮਹਿਲਾ ਡਾਕਟਰ ਆ, ਅਸੀਂ ਡਾਕਟਰ ਆ, ਜਿੰਨਾ ਵੀ ਸਾਡੀ ਇਹ ਯੂਨੀਅਨ ਹੈਗੀਆਂ, ਉਹਨਾਂ ਦੇ ਵਿੱਚ ਬਹੁਤ ਹੀ ਰੋਸ ਹੈਗਾ ਆ। ਅਸੀਂ ਹੁਣ ਇਸ ਦੇ ਅਗਲੇ ਪੜਾਅ ਦੇ ਵਿੱਚ ਅੱਜ ਅਸੀਂ ਕੈਂਡਲ ਮਾਰਚ ਇੱਥੇ ਮਿਸ਼ਨ ਚੌਂਕ ਤੋਂ ਲਾ ਕੇ ਵਿਜੇ ਮਾਰਕੀਟ ਵੱਲ ਜਾਵਾਂਗੇ ਤੇ ਇਹ ਸਾਡਾ ਰੋਸ ਮਾਰਚ ਜਿਹੜਾ ਹੈਗਾ, ਉਹਦੇ ਵਿੱਚ ਰੋਟਰੀ ਕਲੱਬ ਦੇ, ਲਾਇਨਸ ਕਲੱਬ ਦੇ ਵੀ ਲੋਕ ਸ਼ਾਮਲ ਹੋ ਰਹੇ ਆ ਤੇ ਮੈਂ ਉਹਨਾਂ ਦਾ ਇਸ ਰੋਸ ਵਿੱਚ ਸ਼ਾਮਲ ਹੋਣ ਲਈ ਧੰਨਵਾਦ ਕਰਦਾ ਹਾਂ।
ਸਰ, ਲਗਾਤਾਰ ਜਿਹੜੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ, ਕਈ ਵਾਰ ਡਾਕਟਰਾਂ ਦੇ ਉੱਤੇ ਹਮਲੇ ਵੀ ਹੁੰਦੇ ਆ। ਇਸ ਤਰ੍ਹਾਂ ਦੇ ਨਾਲ ਜੋ ਡਾਕਟਰ ਦੇ ਨਾਲ ਹੋਇਆ, ਮਹਿਲਾ ਡਾਕਟਰ ਨਾਲ ਹੋਇਆ, ਕਾਫੀ ਜਿਹੜੀਆਂ ਬਾਕੀ ਡਾਕਟਰਾਂ ਦੇ ਵਿੱਚ ਵੀ ਡਰ ਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀਆਂ ਘਟਨਾਵਾਂ ਆ, ਹਰ ਮਹੀਨੇ, ਦੋ ਮਹੀਨੇ, ਕਈ ਵਾਰ ਪੰਦਰਾਂ ਦਿਨਾਂ ਦੀ ਬਹੁਤ ਜ਼ਿਆਦਾ ਰਿਪੀਟ ਹੋਈਆਂ ਹੋ ਰਹੀਆਂ ਤੇ ਅਸੀਂ ਆਪਣੀ ਇੰਡੀਅਨ ਮੈਡੀ ਜਿਹੜੀ ਮੈਡੀਕਲ ਐਸੋਸੀਏਸ਼ਨ ਪੂਰੇ ਇੰਡੀਆ ਵੱਲੋਂ ਅਸੀਂ ਇਹ ਡਿਮਾਂਡ ਕਰਦੇ ਹੈਗੇ ਆ ਕਿ ਪੂਰਾ ਇੱਕ ਸਿਕਿਉਰਿਟੀ ਐਕਟ ਬਣਾ ਕੇ ਡਾਕਟਰ ਦੇ ਉੱਪਰ ਇਹ ਬਣਾਇਆ ਜਾਵੇ, ਜਿਹਦੇ ਨਾਲ ਪੂਰੇ ਹਸਪਤਾਲਾਂ ਦੇ ਵਿੱਚ ਸੁਰੱਖਿਆ ਦਿੱਤੀ ਜਾਵੇ। ਇੱਕ ਪੂਰਾ ਇਹ ਐਕਟ ਹੋਣਾ ਚਾਹੀਦਾ।